ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ, ਸ਼ਹਿਰ ਦੇ ਵਿੱਚ ਨਿਰਵਿਘਨ ਟ੍ਰੈਫਿਕ ਚਲਾਉਣ ਦੀ ਮੁਹਿੰਮ। ਅਸੀਂ ਪੈਦਲ ਚੱਲ ਕੇ ਜਿਹੜੀਆਂ ਰੇਹੜੀਆਂ ਫੜੀਆਂ ਲਾਈਆਂ ਨੇ, ਉਹਨਾਂ ਨੂੰ ਅਸੀਂ ਸਾਈਡ ਤੇ ਕਰਵਾ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਟ੍ਰੈਫਿਕ ਅੰਮ੍ਰਿਤਸਰ 'ਚ ਚੱਲ ਰਹੀ ਆ, ਉਹ ਬਿਲਕੁਲ ਨਿਰਵਿਘਨ ਚੱਲੇ, ਬਾਹਰੋਂ ਆਈ ਜਿਹੜੀ ਸੰਗਤ ਆ ਉਹਨੂੰ ਕੋਈ ਕਿਸਮ ਦੀ ਦਿੱਕਤ ਨਾ ਆਵੇ। ਖਾਸ ਕਰਕੇ ਮੈਂ ਪੈਟਰੋਲ ਪੰਪ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਬੰਦੇ ਦੇ ਮੋਟਰਸਾਈਕਲ ਨੂੰ ਨੰਬਰ ਪਲੇਟ ਨਹੀਂ ਲੱਗੀ ਹੈਗੀ ਜਾਂ ਜਿਹੜੀ ਸਿਕਿਉਰਿਟੀ ਨੰਬਰ ਪਲੇਟ ਨਹੀਂ ਆ, ਕਾਈਂਡਲੀ ਸਾਡਾ ਸਾਥ ਦਿਓ, ਉਹਨੂੰ ਤੇਲ ਨਾ ਪਾਓ। ਕਿ ਅਸੀਂ ਖੁਦ ਦੁਪਹਿਰ ਨੂੰ ਤਿੰਨ ਘੰਟੇ ਦਾ ਡੇਲੀ ਰਾਊਂਡ ਹੁੰਦਾ ਸਾਡਾ, ਅਸੀਂ ਸ਼ਹਿਰ ਚ ਲਾਉਂਦੇ ਆ। ਇਹ ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਸਪੀਕਰ ਲਾ ਕੇ ਵਾਇਲੇਸ਼ਨ ਕਰ ਰਹੇ ਨੇ, ਇਹਦਾ ਵੀ ਅਸੀਂ ਚਲਾਨ ਕਰਾਂਗੇ ਵਾਇਲੇਸ਼ਨ ਦਾ।
ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਦੇ ਵਿੱਚ ਜਦੋਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ, ਤਾਂ ਉਹ ਪਹਿਲਾਂ ਸ਼ੇਰਾਂ ਵਾਲੇ ਗੇਟ ਦੇ ਰਾਹੀਂ ਜਾਂਦੀਆਂ ਨੇ। ਤਾਂ ਇਸ ਵੇਲੇ ਅਸੀਂ ਸ਼ੇਰਾਂ ਵਾਲੇ ਗੇਟ ਦੇ ਉੱਪਰ ਪਹੁੰਚੇ ਹੋਏ ਹਾਂ, ਜਿੱਥੇ ਕਿ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਦਿਖਾਈ ਦਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਨਾਕਾਬੰਦੀ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉਸ ਮਾਮਲੇ ਦੇ ਉੱਤੇ ਗੱਲਬਾਤ ਕਰਦੇ ਹਾਂ ਤਾਂ ਸਾਡੇ ਨਾਲ ਨੇ ਟ੍ਰੈਫਿਕ ਦੇ ਸਬ ਇੰਸਪੈਕਟਰ ਸਰਦਾਰ ਜਸਪਾਲ ਸਿੰਘ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਤੁਸੀਂ ਦਿਨ ਤੋਂ ਲੈ ਕੇ ਰਾਤ ਤੱਕ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ, ਤਾਂ ਜਦੋਂ ਨਾਕੇ ਦੇ ਉੱਪਰ ਉਹਨਾਂ ਨੂੰ ਘੇਰਿਆ ਜਾਂਦਾ ਤਾਂ ਸਭ ਤੋਂ ਵੱਡੀ ਕੀ ਮੁਸ਼ਕਲ ਆ ਰਹੀ ਹੈ ਜੀ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ?
ਸਰ ਜੀ, welcome ਤੁਹਾਡਾ। ਮਾਨਯੋਗ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਸੀਪੀ ਔਰ ਮਾਨਯੋਗ ਅਮਨਦੀਪ ਕੌਰ ਜੀ ਟ੍ਰੈਫਿਕ ਇੰਚਾਰਜ ਸਾਡੇ ਡੀਸੀਪੀ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ, ਸ਼ਹਿਰ ਦੇ ਵਿੱਚ ਨਿਰਵਿਘਨ ਟ੍ਰੈਫਿਕ ਚਲਾਉਣ ਦੀ ਮੁਹਿੰਮ, ਵੀ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਸਵੇਰ ਸ਼ਾਮ ਅਸੀਂ ਪੈਦਲ ਚੱਲ ਕੇ ਜਿਹੜੀਆਂ ਰੇਹੜੀਆਂ ਫੜੀਆਂ ਲਾਈਆਂ ਨੇ, ਉਹਨਾਂ ਨੂੰ ਅਸੀਂ ਸਾਈਡ ਤੇ ਕਰਵਾ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਟ੍ਰੈਫਿਕ ਅੰਮ੍ਰਿਤਸਰ 'ਚ ਚੱਲ ਰਹੀ ਆ, ਉਹ ਬਿਲਕੁਲ ਨਿਰਵਿਘਨ ਚੱਲੇ, ਬਾਹਰੋਂ ਆਈ ਜਿਹੜੀ ਸੰਗਤ ਆ ਉਹਨੂੰ ਕੋਈ ਕਿਸਮ ਦੀ ਦਿੱਕਤ ਨਾ ਆਵੇ।
ਤਾਂ ਸਰ, ਬਿਲਕੁਲ ਤੁਹਾਡੇ ਵੱਲੋਂ ਡਿਊਟੀ ਤਾਂ ਬਹੁਤ ਵਧੀਆ ਕੀਤੀ ਜਾ ਰਹੀ ਹੈ, ਨਾਲ ਦੇ ਨਾਲ ਤੁਹਾਡੇ ਮੁਲਾਜ਼ਮ ਵੀ ਇੱਥੇ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਅਸੀਂ ਦੇਖਦੇ ਹਾਂ ਕਿ ਨਾਕੇ ਦੇ ਉੱਪਰ ਜਦੋਂ ਵੀ ਕਿਸੇ ਨੂੰ ਘੇਰਿਆ ਜਾਂਦਾ ਤਾਂ ਉਹਨਾਂ ਦੀਆਂ ਜਿਹੜੀਆਂ ਨੰਬਰ ਪਲੇਟਾਂ ਨੇ, ਉਹ ਹਜੇ ਵੀ ਉਹਨਾਂ ਦੇ ਵੱਲੋਂ ਸਿਕਿਉਰਿਟੀ ਵਾਲੀਆਂ ਨਹੀਂ ਲਗਾਈਆਂ ਗਈਆਂ।
ਹਾਂਜੀ ਸਾਹਿਬ ਜੀ, ਬਹੁਤ ਵਧੀਆ ਤੁਸੀਂ ਪ੍ਰਸ਼ਨ ਪੁੱਛਿਆ। ਇਹਦੇ ਸੰਬੰਧ ਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਮੈਂ ਪੈਟਰੋਲ ਪੰਪ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਬੰਦੇ ਦੇ ਮੋਟਰਸਾਈਕਲ ਨੂੰ ਨੰਬਰ ਪਲੇਟ ਨਹੀਂ ਲੱਗੀ ਹੈਗੀ ਜਾਂ ਜਿਹੜੀ ਸਿਕਿਉਰਿਟੀ ਨੰਬਰ ਪਲੇਟ ਨਹੀਂ ਆ, ਕਾਈਂਡਲੀ ਸਾਡਾ ਸਾਥ ਦਿਓ, ਉਹਨੂੰ ਤੇਲ ਨਾ ਪਾਓ। ਇਸ ਕਰਕੇ ਜੁਰਮ ਰੁਕੇਗਾ, ਕਿਉਂਕਿ ਇਹ ਕ੍ਰਾਈਮ ਕਰਨ ਵਾਲੇ ਆ ਜਿਹੜੇ ਆ, ਉਹ ਨੰਬਰ ਪਲੇਟਾਂ ਨਹੀਂ ਲਵਾ ਰਹੇ, ਮੋਟਰਸਾਈਕਲ ਤਸਦੀਕ ਨਹੀਂ ਹੋ ਰਹੇ। ਇਸ ਕਰਕੇ ਇਸੇ ਨਾਲ ਹੀ ਜਿਹੜਾ ਪੈਟਰੋਲ ਪੰਪ ਵਾਲੇ ਜੇ ਸਾਡਾ ਸਾਥ ਦੇਣਗੇ ਤਾਂ ਅਸੀਂ ਬਹੁਤ ਜ਼ਿਆਦਾ ਅਸੀਂ ਰਿਕਵਰ ਕਰ ਸਕਾਂਗੇ। ਉਹਦੇ ਤੋਂ ਇਲਾਵਾ ਜਿਹੜੇ ਅੰਮ੍ਰਿਤਸਰ ਦੇ ਵਿੱਚ ਰਿਪੇਅਰ ਕਰਨ ਵਾਲੇ ਨੇ, ਮੋਟਰਸਾਈਕਲ ਰਿਪੇਅਰ ਕਰਨ ਵਾਲੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਪੁਲਿਸ ਦਾ ਸਹਿਯੋਗ ਦੇਣ। ਜਿਹੜਾ ਮੋਟਰਸਾਈਕਲ ਰਿਪੇਅਰ ਵਾਸਤੇ ਆਉਂਦਾ ਵਾ, ਕਾਈਂਡਲੀ ਉਹਨੂੰ ਰਿਪੇਅਰ ਨਾ ਕਰਨ, ਠੀਕ ਹੈ ਜੀ। ਉਹਨਾਂ ਨੂੰ ਕਹੋ ਨਹੀਂ ਜੀ, ਜਿੰਨਾ ਚਿਰ ਇਹਦੀ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ ਉਸ ਮੋਟਰਸਾਈਕਲ ਨੂੰ ਨਾ ਕਰਨ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਊਗਾ। ਇਹ ਮੇਰੀ ਆਪਣੀ ਇੱਕ ਸੋਚ ਹੈ, ਮਤਲਬ ਇਹਦੇ ਨਾਲ ਹੋ ਸਕਦਾ।
ਤਾਂ ਸਰ, ਲੱਗਦਾ ਨਹੀਂ ਕਿ ਜਿਹੜੇ ਪੈਟਰੋਲ ਪੰਪ ਦੇ ਮਾਲਕ ਨੇ ਜਾਂ ਫਿਰ ਉੱਥੇ ਮੁਲਾਜ਼ਮ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਕਰਨੀ ਚਾਹੀਦੀ ਹੈ, ਇਸ ਮਾਮਲੇ ਨੂੰ ਲੈ ਕੇ ਪੂਰੀ ਗੱਲਬਾਤ ਉਹਨਾਂ ਨੂੰ ਦੱਸੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਧਿਆਨ ਰੱਖਣ?
ਬਿਲਕੁਲ ਸਰ, ਬਿਲਕੁਲ ਜੀ। ਅਸੀਂ ਕੱਲ੍ਹ ਹੀ ਇਹਦੇ ਸੰਬੰਧ ਦੇ ਵਿੱਚ ਮੇਰੇ ਦਿਮਾਗ 'ਚ ਵੀ ਆਈ ਡਿਸਕਸ, ਮੈਂ ਮੈਮ ਨਾਲ ਵੀ ਡਿਸਕਸ ਕਰ ਰਿਹਾ। ਅਸੀਂ ਉਹਨਾਂ ਨੂੰ ਕਰਕੇ ਸਾਰੀ ਤੇ ਅਸੀਂ ਪੈਟਰੋਲ ਪੰਪ ਵਾਲਿਆਂ ਦੀ ਮੀਟਿੰਗ ਕਰਾਂਗੇ ਸਾਰਿਆਂ ਦੀ। ਉੱਥੇ ਜਿਹੜੇ ਜਵਾਨ ਉਹ ਤੇਲ ਪਾਉਂਦੇ ਨੇ, ਉਹਨਾਂ ਨੂੰ ਪੂਰੀਆਂ ਹਦਾਇਤਾਂ ਕਰਾਂਗੇ, ਉਹਨਾਂ ਦੇ ਨਾਲ ਜਾ ਕੇ ਖਲੋਵਾਂਗੇ ਦਸ ਮਿੰਟ ਖਲੋ ਕੇ ਅਸੀਂ ਜਿਹੜਾ ਵੀ ਕੰਮ ਕਰਨ ਵਾਲਾ ਅਸੀਂ ਨਾਲ ਸਾਰਾ ਕਰਕੇ ਇਹ ਜਿਹੜਾ ਜੁਰਮ ਕਰਦੇ ਆ ਜਾਂ ਨਹੀਂ ਨੰਬਰ ਪਲੇਟ ਪੂਰੀ ਠੱਲ ਪਾ ਕੇ ਰੱਖਾਂਗੇ ਉਹਨਾਂ ਨੂੰ।
ਤਾਂ ਸਰ, ਇੱਕ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਜਿੱਦਾਂ ਅਸੀਂ ਰੇਹੜੀਆਂ ਫੜੀਆਂ ਵਾਲੀਆਂ ਜਿਹੜੀਆਂ ਨੇ ਨਜਾਇਜ਼ ਤੌਰ ਤੇ ਸੜਕਾਂ ਦੇ ਉੱਪਰ ਲਗਾਈਆਂ ਜਾਂਦੀਆਂ ਨੇ, ਉਹਨਾਂ ਦੇ ਵੱਲੋਂ ਲਾਊਡ ਸਪੀਕਰ ਜਿਹੜੇ ਨੇ ਲਗਾਏ ਗਏ ਨੇ, ਬਹੁਤ ਸਾਰੀ ਆਵਾਜ਼ ਜਿਹੜੀ ਆਉਂਦੀ ਹੈ, ਲੋਕ ਪਰੇਸ਼ਾਨ ਹੁੰਦੇ ਨੇ, ਉਹਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਮੈਡਮ ਅਮਨਦੀਪ ਜੀ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਅਸੀਂ ਖੁਦ ਦੁਪਹਿਰ ਨੂੰ ਤਿੰਨ ਘੰਟੇ ਦਾ ਡੇਲੀ ਰਾਊਂਡ ਹੁੰਦਾ ਸਾਡਾ, ਅਸੀਂ ਸ਼ਹਿਰ ਚ ਲਾਉਂਦੇ ਆ। ਇਹ ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਸਪੀਕਰ ਲਾ ਕੇ ਵਾਇਲੇਸ਼ਨ ਕਰ ਰਹੇ ਨੇ, ਇਹਦਾ ਵੀ ਅਸੀਂ ਚਲਾਨ ਕਰਾਂਗੇ ਵਾਇਲੇਸ਼ਨ ਦਾ। ਸਾਡੇ ਕੋਲ ਮਸ਼ੀਨਾਂ ਆ ਗਈਆਂ ਵਾ, ਅਸੀਂ ਹੁਣ ਇਹਨਾਂ ਦਾ ਵੀ ਚਲਾਨ ਕਰਿਆ ਕਰਾਂਗੇ ਜਿਹੜਾ ਉੱਤੇ ਬਿਨਾਂ ਅਨਸੈਸਰੀ ਵਾਇਲੇਸ਼ਨ ਕਰੇਗਾ। ਇਸ ਕਰਕੇ ਇਹਨਾਂ ਨੂੰ ਹਦਾਇਤ ਕਰਦੇ ਹਾਂ, ਤੁਹਾਡੇ ਜਰੀਏ ਨਾਲ ਅਸੀਂ ਵੀ ਕਹਿੰਦੇ ਹਾਂ ਕਿ ਇਹ ਜਿਹੜੇ ਮਾਈਕ ਮੂਕ ਸਪੀਕਰ ਰੱਖੇ ਨੇ, ਇਹ ਚੱਕ ਕੇ ਆਪਣੇ ਘਰ ਰੱਖ ਲਓ, ਜਿਹਨੇ ਸਮਾਨ ਲੈਣਾ ਨੂੰ ਦਿਖ ਰਿਹਾ ਉਹ ਲੈ ਲੇਗਾ। ਪਰ ਇਸ ਕਰਕੇ ਜਿਹੜਾ ਪ੍ਰਦੂਸ਼ਣ ਨਾ ਖਿਲਾਰੋ, ਕੱਲਾ ਮਿੱਟੀ ਘੱਟੇ ਦਾ ਪ੍ਰਦੂਸ਼ਣ ਨਹੀਂ, ਜਿਹੜਾ ਵਾਇਲੇਸ਼ਨ ਸਾਊਂਡ ਹੈਗਾ ਉਹਦਾ ਵੀ ਬੜਾ ਵੱਡਾ ਇਫੈਕਟ ਕਰਦਾ ਵਾ। ਬੇਨਤੀ ਹੈ ਮੇਰੀ ਸਾਰਿਆਂ ਨੂੰ ਕਿ ਇਸ ਚੀਜ਼ ਨੂੰ ਨਾ ਬੰਦ ਕਰ ਦੇਣ, ਨਹੀਂ ਤੇ ਅਸੀਂ ਇਹਦਾ ਮੋਟਾ ਚਲਾਨ ਆ ਤਾਂ ਤਕਰੀਬਨ ਦੋ ਹਜ਼ਾਰ ਰੁਪਏ ਤੋਂ ਉੱਪਰ ਆ, ਤੇ ਚਲਾਨ ਕਰਾਂਗੇ, ਜਿਹੜਾ ਚਲਾਨ ਹੈ ਇਹਨਾਂ ਨੂੰ ਭੁਗਤਣਾ ਪਊਗਾ ਉਹਦੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਤੁਹਾਡੇ ਵੱਲੋਂ ਨਾਕੇ ਤੇ ਜਦੋਂ ਕਿਸੇ ਨੂੰ ਰੋਕਿਆ ਜਾਂਦਾ, ਉਹਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਆਨਲਾਈਨ ਜਿਹੜੇ ਚਲਾਨ ਕੀਤੇ ਜਾ ਰਹੇ ਨੇ, ਉਹਦੇ ਵਿੱਚ ਜ਼ਿਆਦਾਤਰ ਲੋਕਾਂ ਦੇ ਵੱਲੋਂ ਗੱਡੀਆਂ ਜਿਹੜੀਆਂ ਨੇ ਆਪਣੇ ਨਾਮ ਤੇ ਕਰਵਾਈਆਂ ਨਹੀਂ ਗਈਆਂ, ਦੂਜੇ ਨਾਮ ਦੇ ਉੱਪਰ ਹੀ ਗੱਡੀਆਂ ਚਲਾਈਆਂ ਜਾ ਰਹੀਆਂ ਨੇ, ਤੇ ਜਿਹੜੇ ਲੋਕ ਗੱਡੀਆਂ ਵੇਚਦੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਆ ਜੀ?
ਹਾਂ, ਬਹੁਤ ਵਧੀਆ ਸਵਾਲ ਤੁਸੀਂ ਕੀਤਾ ਸਰ। ਇਹ ਮੇਰੀ ਆਪ ਦੇ ਜਰੀਏ ਨਾਲ ਬਹੁਤ ਜ਼ਿਆਦਾ ਜਿਹੜੇ ਗੱਡੀਆਂ ਵੇਚੀਆਂ, ਜਿਨ੍ਹਾਂ ਨੇ ਭੇਜੀਆਂ ਹੋਈਆਂ ਗੱਡੀਆਂ, ਉਹਨਾਂ ਨੂੰ ਇਹ ਬੇਨਤੀ ਆ ਕਿ ਆਪਣਾ ਸਟੇਟਸ ਚੈੱਕ ਕਰੋ। ਉਹਨਾਂ ਦਾ ਹੀ ਮੋਬਾਈਲ ਬੋਲ ਰਿਹਾ ਜੀ, ਉਹਨਾਂ ਦੀਆਂ ਗੱਡੀਆਂ ਬੋਲ ਨਾਮ ਤੇ ਬੋਲ ਰਹੀਆਂ। ਕੱਲ੍ਹ ਨੂੰ ਕੋਈ ਜੁਰਮ ਹੋ ਗਿਆ ਤਾਂ ਜਿਹੜਾ ਮੋਬਾਈਲ, ਜਿਹੜੀ ਗੱਡੀ ਕਿਸੇ ਦੇ ਨਾਂ ਤੇ ਆ, ਉਹਨੂੰ ਭੁਗਤਣਾ ਪੈ ਜਾਏਗਾ। ਇਸ ਕਰਕੇ ਆਪਣੀ ਗੱਡੀ ਵੇਚਣ ਤੇ ਨਾਲ ਅਗਲੇ ਦੇ ਨਾਂ ਕਰਾਉਣ ਤੋਂ ਬਾਅਦ ਹੀ ਉਹਨੂੰ ਕਲੀਅਰੈਂਸ ਦਿਆ ਕਰੋ। ਗੱਡੀਆਂ ਬਹੁਤ ਜ਼ਿਆਦਾ ਮੇਰੇ ਕੋਲ ਆ ਰਹੀਆਂ, ਮੈਂ ਜਿਹੜੀ ਵੀ ਚੈੱਕ ਕਰਦਾ ਕਿਸੇ ਦੇ ਨਾਂ ਤੇ ਨਹੀਂ, ਮੈਂ ਉਹਨਾਂ ਦੇ ਚਲਾਨ ਕਰ ਰਿਹਾ ਵਾਂ ਸੈਕਸ਼ਨ ਅਠਾਰਾਂ।
ਬਿਲਕੁਲ, ਅਸੀਂ ਹੁਣੇ ਵੀ ਦੇਖਿਆ ਕਿ ਜਦੋਂ ਤੁਸੀਂ ਉਹਨੂੰ ਪੁੱਛਦੇ ਹੋ ਕਿ ਗੱਡੀ ਕਿਹਦੇ ਨਾਂ ਤੇ, ਉਹਨੂੰ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਗੱਡੀ ਮੈਂ ਕਿਹਦੇ ਨਾਂ ਤੇ ਚਲਾ ਰਿਹਾ।
ਹਾਂ ਬਿਲਕੁਲ ਸਰ, ਬਿਲਕੁਲ ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਮੈਂ ਗੱਡੀ ਕਿਹਦੇ ਨਾਂ ਤੇ ਆ, ਸਿਰਫ ਉਹਨੂੰ ਆਪਣੇ ਨਾਲ ਮਤਲਬ ਆ। ਇਹ ਕਰਕੇ ਉਹਨਾਂ ਦਾ ਫਿਰ ਸੈਕਸ਼ਨ ਅਠਾਰਾਂ ਦੇ ਮੁਤਾਬਕ ਅਸੀਂ ਚਲਾਨ ਕਰਦੇ ਹਾਂ ਨਾਲ ਵੀ ਇਹਨਾਂ ਗੱਡੀ ਨਾਂ ਤੇ ਨਹੀਂ ਕਰਾਈ। ਇਹ ਕਰਕੇ ਇਹ ਵੀ ਮੈਂ ਬੇਨਤੀ ਕਰਦਾ ਤੁਹਾਡੇ ਜਰੀਏ ਨਾ ਵੀ ਉਹ ਨਾ ਕਰਵਾਓ। ਜਿਹੜਾ ਵੀ ਵੇਚਦਾ ਵਾ ਗੱਡੀ ਨੂੰ, ਉਹ ਆਪਣੀ ਗੱਡੀ ਨੂੰ ਉਦੋਂ ਸਰਟੀਫਿਕੇਟ ਦੇਵੇ, ਉਹਦੀ ਚਾਬੀ ਦੇਵੇ ਜਦੋਂ ਉਹ ਆਪਣੇ ਨਾਂ ਕਰਵਾ ਲੈਂਦਾ। ਅਦਰਵਾਈਜ਼ ਕੋਈ ਕੱਲ੍ਹ ਨੂੰ ਜੁਰਮ ਹੋ ਗਿਆ, ਜਿਸ ਬੰਦੇ ਦੇ ਨਾਂ ਤੇ ਗੱਡੀ ਆ ਉਹਨੂੰ ਭੁਗਤਣਾ ਪੈ ਜਾਏਗਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਬਹੁਤ ਸਾਰੇ ਨੌਜਵਾਨਾਂ ਨੂੰ ਜਦੋਂ ਰੋਕਿਆ ਜਾਂਦਾ, ਉਹਨਾਂ ਦਾ ਆਪਣਾ ਲਾਇਸੈਂਸ ਹੀ ਨਹੀਂ ਹੁੰਦਾ ਜੀ। ਪਹਿਲੀ ਗੱਲ ਤੇ ਜਦੋਂ ਤੁਸੀਂ ਪੁੱਛਦੇ ਹੋ ਕਿ ਤੁਹਾਡਾ ਲਾਇਸੈਂਸ ਹੈਗਾ, ਉਹ ਬਿਲਕੁਲ ਨਾ ਕਰ ਦਿੰਦੇ ਕਿ ਸਾਡਾ ਲਾਇਸੈਂਸ ਹੈਗਾ ਨਹੀਂ ਹੈ। ਉਹਨਾਂ ਨੌਜਵਾਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹ ਸਾਹਿਬ ਜੀ ਜਦੋਂ ਜਿਹੜੇ ਬੰਦੇ ਪੁੱਛ ਰਹੇ ਆ, ਕੁਝ ਤੇ ਜਵਾਨ ਨਵੇਂ ਮੁੰਡੇ ਨੇ, ਕੋਈ ਲਰਨਿੰਗ ਵਾਲੇ ਨੇ, ਉਹਨਾਂ ਨੂੰ ਬਰੀਫ ਕਰ ਰਿਹਾ ਵੀ ਜਿਹੜਾ ਲਾਇਸੈਂਸ ਆ ਉਹਦੀ ਬੜੀ ਮਹੱਤਵ ਆ। ਮਹੱਤਵ ਹੋਣ ਦੇ ਨਾਤੇ ਤੇ ਜਿਹੜਾ ਲਾਇਸੈਂਸ ਆ ਤੁਹਾਨੂੰ ਕਈ ਥਾਵਾਂ ਤੋਂ ਬਚਾ ਸਕਦਾ ਵਾ। ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਂਦਾ ਵਾ, ਲਾਇਸੈਂਸ ਹੈਗਾ ਤੇ ਤੁਹਾਡਾ ਬਹੁਤ ਘੱਟ ਜੁਰਮ ਹੋ ਜਾਏਗਾ। ਇਸ ਕਰਕੇ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਆ, ਦੱਸ ਵੀ ਰਹੇ ਆ, ਜੇ ਤੋਂ ਨਹੀਂ ਹੈਗਾ, ਜਿਹੜਾ ਜਾਣਬੁੱਝ ਕੇ ਕਰਦਾ ਵੀ ਉਹਦਾ ਚਲਾਨ ਵੀ ਕਰ ਰਹੇ ਆ। ਪੰਜ ਹਜ਼ਾਰ ਰੁਪਇਆ ਫਾਈਨ ਹੈ ਲਾਇਸੈਂਸ ਨਾ ਹੋਣ ਦਾ, ਤੇ ਕਰ ਰਹੇ ਆ ਚਲਾਨ ਉਹਨਾਂ ਦਾ ਵੀ।
ਠੀਕ ਹੈ ਜੀ। ਔਰ ਤੁਸੀਂ ਵੇਖਿਆ ਕਿ ਸਬ ਇੰਸਪੈਕਟਰ ਜਸਪਾਲ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ ਗਈ ਆ, ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ। ਤਾਂ ਨਾਲ ਦੇ ਨਾਲ ਪੈਟਰੋਲ ਪੰਪ ਤੇ ਨਾਲ ਹੀ ਹੋਰ ਜਿਹੜੇ ਮਕੈਨਿਕ ਨੇ, ਉਹਨਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਗਿਆ ਹੈ ਕਿ ਜਿਨ੍ਹਾਂ ਦੀ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ, ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਆ, ਉਹਨਾਂ ਨੂੰ ਤੇਲ ਨਾ ਪਾਇਆ ਜਾਵੇ, ਤਾਂ ਜਿਹੜੇ ਰਿਪੇਅਰ ਕਰਨ ਵਾਲੇ ਨੇ ਤਾਂ ਉਹਨਾਂ ਦੇ ਵੱਲੋਂ ਰਿਪੇਅਰ ਨਾ ਕੀਤੀ ਜਾਵੇ, ਤਾਂ ਪੁਲਿਸ ਦਾ ਸਹਿਯੋਗ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਸੁਧਰ ਸਕਣ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।